Jagbani ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਨਾਭਾ ਦੇ ਪਿੰਡ ਸ਼੍ਰੀਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਤੀ ਪਤਨੀ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਦਰਅਸਲ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ, ਜਿਸ ਦੇ ਚੱਲਦੇ ਦੋਨਾਂ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਤਾਂ ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਵਜੋਂ ਹੋਈ ਆ, ਜਦੋਂ ਕਿ ਉਸ ਦੀ ਪਤਨੀ ਦੀ ਪਹਿਚਾਣ ਮਨਪ੍ਰੀਤ ਕੌਰ ਦੇ ਵਜੋਂ ਹੋਈ ਆ। ਤਾਂ ਪੂਰਾ ਮਾਮਲਾ ਕੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ, ਇਸ ਦੇ ਚੱਲਦੇ ਜੋ ਮਨਪ੍ਰੀਤ ਕੌਰ ਹੈਗੀ ਆ, ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਪਿੰਡ, ਜੋ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਪਨੌਪਲੀ ਹੈਗਾ, ਤਾਂ ਉੱਥੇ ਉਹਨਾਂ ਅਪ- ਨੂੰ ਲੈ ਜਾਂਦੀ ਆ। ਤਾਂ ਉਨੱਤੀ ਤਰੀਕ ਦਾ ਇਹ ਮਾਮਲਾ ਹੈਗਾ। ਉਨੱਤੀ ਤਰੀਕ ਨੂੰ ਮਨਪ੍ਰੀਤ ਕੌਰ ਆਪਣੇ ਇੱਕ ਬੇਟੇ ਤੇ ਦੋ ਬੇਟੀਆਂ ਨੂੰ ਲੈ ਕੇ ਸਕੂਟੀ ਤੇ ਸਵਾਰ ਹੋ ਕੇ ਪਨੌਪਲੀ ਪਿੰਡ ਜਾਂਦੀ ਹੈਗੀ ਆ। ਤਾਂ ਜਦੋਂ ਰਸਤੇ ਦੇ ਵਿੱਚ ਇੱਕ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਉੱਥੇ ਬੱਚਿਆਂ ਨੂੰ ਕਹਿੰਦੀ ਆ ਕਿ ਤੁਸੀਂ ਇੱਥੋਂ ਉਤਰ ਜਾਓ, ਪੁਲਿਸ ਦਾ ਨਾਕਾ ਲੱਗਿਆ ਹੋਇਆ, ਤੇ ਅੱਗੇ ਜਾ ਕੇ ਮੈਂ ਤੁਹਾਨੂੰ ਅ, ਸਕੂਟੀ ਤੇ ਫਿਰ ਚੜਾ ਲਵਾਂਗੀ। ਪਰ ਜਦੋਂ ਉਹ ਅੱਗੇ ਚਲੀ ਜਾਂਦੀ ਹੈ ਤੇ ਬੱਚੇ ਪਿੱਛੇ ਹੁੰਦੇ ਨੇ, ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਮਨਪ੍ਰੀਤ ਕੌਰ ਜਿਹੜੀ ਆ ਉੱਥੋਂ ਕਿਸੇ ਜਗ੍ਹਾ ਚਲੀ ਗਈ ਆ, ਤੇ ਬਾਅਦ ਦੇ ਵਿੱਚ ਜਿਹੜੇ ਬੱਚੇ ਸੀਗੇ ਉਹ ਆਪਣੇ ਨਾਨਕੇ ਘਰ ਚਲੇ ਜਾਂਦੇ ਨੇ। ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ, ਘਰ ਦੇ ਵਿੱਚ ਪਹਿਲਾਂ ਹੀ ਕਲੇਸ਼ ਸੀਗਾ, ਪਰ ਉਸ ਨੂੰ ਨਾ ਹੀ ਆਪਣੇ ਬੱਚਿਆਂ ਬਾਰੇ ਕੁਝ ਪਤਾ ਲੱਗ ਰਿਹਾ ਸੀਗਾ ਤੇ ਨਾ ਹੀ ਆਪਣੀ ਪਤਨੀ ਬਾਰੇ। ਤੇ ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਗੱਲਬਾਤ ਕਰਦਾ, ਪਰ ਉਹਨਾਂ ਦੇ ਵੱਲੋਂ ਉਸ ਤਰ੍ਹਾਂ ਦਾ ਰਿਸਪਾਂਸ ਨਹੀਂ ਦਿੱਤਾ ਜਾਂਦਾ। ਤਾਂ ਉਨੱਤੀ ਤਰੀਕ ਦਾ ਇਹ ਮਾਮਲਾ ਸੀਗਾ, ਪਰ ਉਨੱਤੀ ਤੋਂ ਲੈ ਕੇ ਤਿੰਨ ਤਰੀਕ ਦੇ ਵਿਚਕਾਰ ਜੋ ਗੁਰਮੀਤ ਸਿੰਘ ਸੀਗਾ, ਉਸ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਜਾਂਦੀ ਆ ਕਿ ਉਸ ਦੀ ਪਤਨੀ ਅਤੇ ਉਸ ਦੇ ਬੱਚੇ ਜਿਹੜੇ ਉਹ ਨਹੀਂ ਮਿਲ ਰਹੇ ਹੈਗੇ। ਹਾਲਾਂਕਿ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਹੈਗਾ ਕਿ ਮਨਪ੍ਰੀਤ ਕੌਰ ਉਹ ਹਜੇ ਤੱਕ ਉਸ ਦੇ ਬਾਰੇ ਕੁਝ ਨਹੀਂ ਪਤਾ ਲੱਗਿਆ, ਪਰ ਜਿਹੜੇ ਬੱਚੇ ਸੀਗੇ ਉਹ ਆਪਣੇ ਨਾਨਕੇ ਪਿੰਡ ਪਨੌਪਲੀ ਜਿਹੜੇ ਉਹ ਪਹੁੰਚ ਚੁੱਕੇ ਨੇ। ਤੇ ਉਸ ਤੋਂ ਬਾਅਦ ਗੁਰਮੀਤ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ। ਜਦੋਂ ਉਹ ਖੌਫਨਾਕ ਕਦਮ ਚੁੱਕਦਾ ਹੈਗਾ, ਉਸ ਦੇ ਵੱਲੋਂ ਪਹਿਲਾਂ ਇੱਕ ਵੀਡੀਓ ਬਣਾਈ ਜਾਂਦੀ ਜਿਸ ਦੇ ਵਿੱਚ ਉਸ ਦੇ ਵੱਲੋਂ ਆਪਣੇ ਅ, ਸਹੁਰੇ ਪਰਿਵਾਰ ਤੇ ਇਲਜ਼ਾਮ ਲਗਾਏ ਜਾਂਦੇ ਨੇ, ਆਪਣੀ ਪਤਨੀ ਤੇ ਇਲਜ਼ਾਮ ਲਗਾਏ ਜਾਂਦੇ ਨੇ, ਤੇ ਅਜਿਹੇ ਦੇ ਵਿੱਚ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਤੇ ਜਦੋਂ ਇੱਕ ਪਾਸੇ ਤਿੰਨ ਤਰੀਕ ਨੂੰ ਗੁਰਮੀਤ ਦੇ ਵਜੋਂ ਗੁਰਮੀਤ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਜਾਂਦਾ, ਤੇ ਦੂਸਰੇ ਪਾਸੇ ਇਹ ਜਾਣਕਾਰੀ ਮਿਲਦੀ ਹੈ ਕਿ ਮਨਪ੍ਰੀਤ ਕੌਰ ਜਿਹੜੀ ਉਨੱਤੀ ਤਰੀਕ ਨੂੰ ਨਾਭਾ ਦੇ ਪਿੰਡ ਸ਼੍ਰੀਨਗਰ ਤੋਂ ਆਪਣੇ ਪੇਕੇ ਪਿੰਡ ਪਨੌਪਲੀ ਗਈ ਸੀਗੀ, ਤਾਂ ਜਦੋਂ ਉਸਨੇ ਸਕੂਟੀ ਤੇ ਆਪਣੇ ਬੱਚੇ ਉਤਾਰੇ ਸੀਗੇ ਤਾਂ ਉਸ ਤੋਂ ਬਾਅਦ ਹੀ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਉਸਨੇ ਇਹ ਖੌਫਨਾਕ ਕਦਮ ਚੁੱਕ ਲਿਆ। ਤਾਂ ਪਿੰਡ ਦੇ ਵਿੱਚ ਅ, ਸੋਗ ਦੀ ਲਹਿਰ ਹੈਗੀ ਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰਾ ਪਿੰਡ ਹੈਗਾ ਜਿਹੜਾ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ।
ਤਾਂ ਘਰ ਦੇ ਵਿੱਚ ਮਾਮੂਲੀ ਕਲੇਸ਼ ਸੀਗਾ। ਮਾਮੂਲੀ ਕਲੇਸ਼ ਦੇ ਚਲਦੇ ਚਲਦੇ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਆ ਕਿ ਪਤਨੀ ਪਤੀ ਪਤਨੀ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਤਾਂ ਇੱਕ ਪਾਸੇ ਗੁਰਮੀਤ ਜੋ ਆਪਣੀ ਘਰਵਾਲੀ ਨੂੰ ਲੱਭ ਰਿਹਾ ਸੀਗਾ, ਆਪਣੇ ਬੱਚਿਆਂ ਨੂੰ ਵੀ ਲੱਭ ਰਿਹਾ ਸੀਗਾ। ਹਾਲਾਂਕਿ ਬੱਚਿਆਂ ਬਾਰੇ ਜਿਹੜੀ ਜਾਣਕਾਰੀ ਮਿਲ ਜਾਂਦੀ ਆ ਕਿ ਬੱਚੇ ਆਪਣੇ ਨਾਨਕੇ ਪਿੰਡ ਪਹੁੰਚ ਚੁੱਕੇ ਨੇ, ਪਰ ਉਸ ਦੀ ਪਤਨੀ ਬਾਰੇ ਕੁਝ ਨਹੀਂ ਪਤਾ ਲੱਗਦਾ, ਜੋ ਉਨੱਤੀ ਤਰੀਕ ਨੂੰ ਘਰੋਂ ਜਾਂਦੀ ਹੈਗੀ ਆ। ਪਰ ਇੱਕ ਪਾਸੇ ਗੁਰਮੀਤ ਉਹ ਖੌਫਨਾਕ ਕਦਮ ਚੱਕ ਲੈਂਦਾ ਤੇ ਦੂਸਰੇ ਪਾਸੇ ਕੁਝ ਦਿਨਾਂ ਬਾਅਦ ਉਨੱਤੀ ਤਰੀਕ ਤੋਂ ਬਾਅਦ ਇਹ ਜਾਣਕਾਰੀ ਮਿਲਦੀ ਹੈਗੀ ਆ ਕਿ ਮਨਪ੍ਰੀਤ ਕੌਰ ਨੇ ਵੀ ਖੌਫਨਾਕ ਕਦਮ ਚੁੱਕ ਲਿਆ। ਇੱਕ ਵਾਰ ਫੇਰ ਕਹਾਣੀ ਦੱਸ ਦਿੰਦੇ ਆ। ਤਾਂ ਪਤੀ ਪਤਨੀ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ, ਜੋ ਨਾਭਾ ਦੇ ਪਿੰਡ ਸ਼੍ਰੀਨਗਰ ਦੇ ਵਿੱਚ ਰਹਿਣ ਵਾਲੇ ਸਨ। ਘਰ ਦੇ ਵਿੱਚ ਮਾਮੂਲੀ ਕਲੇਸ਼ ਰਹਿੰਦਾ ਸੀਗਾ। ਤਾਂ ਇਹਨਾਂ ਦੋਨਾਂ ਦੇ ਇੱਕ ਬੇਟਾ ਤੇ ਦੋ ਬੇਟੀਆਂ ਸਨ, ਪਰ ਘਰ ਦੇ ਵਿੱਚ ਕਲੇਸ਼ ਰਹਿਣ ਕਰਕੇ ਮਨਪ੍ਰੀਤ ਕੌਰ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਪਿੰਡ ਚਲੀ ਜਾਂਦੀ ਆ। ਤਾਂ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਪਨੌਪਲੀ ਹੈਗਾ, ਉੱਥੇ ਉਹ ਚਲੀ ਜਾਂਦੀ। ਪਰ ਜਦੋਂ ਸਰਹੰਦ ਦੇ ਨਜ਼ਦੀਕ ਪਹੁੰਚਦੀ ਹੈ ਤੇ ਉੱਥੇ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਹੈ ਕਿ ਤੁਸੀਂ ਇੱਥੇ ਉਤਰ ਜੋ, ਅੱਗੇ ਪੁਲਿਸ ਦਾ ਨਾਕਾ ਹੈਗਾ, ਕਿਤੇ ਚਲਾਨ ਨਾ ਕੱਟਿਆ ਜਾਵੇ। ਤਾਂ ਜਦੋਂ ਉਹ ਉਤਰਦੇ ਨੇ ਤੇ ਉਸ ਤੋਂ ਬਾਅਦ ਬੱਚੇ ਅੱਗੇ ਜਾਂਦੇ ਨੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਦੀ ਮਾਤਾ ਉੱਥੇ ਨਹੀਂ ਹੁੰਦੀ। ਬੱਚੇ ਆਪਣੀ ਮਾਤਾ ਦੀ ਪੜਤਾਲ ਕਰਦੇ ਨੇ, ਭਾਲ ਕਰਦੇ ਨੇ ਤੇ ਉਸ ਤੋਂ ਬਾਅਦ
ਇਹ ਦੋਵੇਂ ਮੀਆਂ ਬੀਬੀ ਦਾ ਥੋੜਾ ਬਹੁਤਾ ਨਾ।
ਪਤਾ ਲੱਗਦਾ ਕਿ ਬੱਚੇ ਆਪਣੇ ਨਾਨਕੇ ਘਰ ਚਲੇ ਜਾਂਦੇ ਨੇ। ਉੱਥੇ ਜਾ ਕੇ ਦੱਸਦੇ ਨੇ ਕਿ ਅਸੀਂ ਨਾਭੇ ਦੇ ਸ਼੍ਰੀਨਗਰ ਤੋਂ, ਜਾਣੀ ਕਿ ਆਪਣੇ ਪਿੰਡ ਤੋਂ ਇੱਥੇ ਆਏ ਆ ਤੇ ਰਸਤੇ ਦੇ ਵਿੱਚ ਗੁਰਪ੍ਰੀਤ ਕੌਰ ਉਸਨੇ ਸਾਨੂੰ ਰੋਕਿਆ ਤੇ ਉਸ ਤੋਂ ਬਾਅਦ ਜੋ ਉਹਨਾਂ ਦੀ ਮਾਤਾ ਹੈਗੀ ਉਹਨਾਂ ਨੂੰ ਨਹੀਂ ਮਿਲੀ। ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਪਰੇਸ਼ਾਨ ਸੀਗਾ, ਕਿਉਂਕਿ ਇੱਕ ਘਰ ਦੇ ਵਿੱਚ ਕਲੇਸ਼ ਸੀਗਾ ਤੇ ਉਸ ਤੋਂ ਬਾਅਦ ਨਾ ਹੀ ਬੱਚਿਆਂ ਦਾ ਕੁਝ ਪਤਾ ਲੱਗ ਰਿਹਾ ਸੀਗਾ ਤੇ ਨਾ ਹੀ ਉਸਦੇ ਪਤਨੀ ਦਾ ਕੁਝ ਪਤਾ ਲੱਗ ਰਿਹਾ ਸੀਗਾ। ਤੇ ਲਗਾਤਾਰ ਉਹ ਆਪਣੇ ਸਹੁਰੇ ਪਿੰਡ, ਜਾਣੀ ਕਿ ਪਨੌਪਲੀ, ਜਿੱਥੇ ਉਸਦਾ ਸਹੁਰਾ ਪਿੰਡ ਸੀਗਾ, ਉੱਥੇ ਸਹੁਰਿਆਂ ਨੂੰ ਫੋਨ ਵੀ ਕਰ ਰਿਹਾ ਸੀਗਾ, ਪਰ ਅਜਿਹੇ ਦੇ ਵਿੱਚ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਹਾਲਾਂਕਿ ਇਹ ਜਾਣਕਾਰੀ ਮਿਲ ਜਾਂਦੀ ਹੈ ਕਿ ਬੱਚੇ ਜਿਹੜੇ ਸਹੀ ਸਲਾਮਤ ਨੇ, ਉਹ ਆਪਣੇ ਨਾਨਕੇ ਘਰ ਪਨੌਪਲੀ ਜਿਹੜੇ ਉਹ ਪਹੁੰਚੇ ਹੋਏ ਨੇ। ਪਰ ਅਜਿਹੇ ਦੇ ਵਿੱਚ ਗੁਰਮੀਤ ਦੇ ਵੱਲੋਂ ਇੱਕ ਵੀਡੀਓ ਵੀ ਬਣਾਈ ਜਾਂਦੀ ਆ, ਪੁਲਿਸ ਦੇ ਕੋਲ ਸ਼ਿਕਾਇਤ ਵੀ ਕੀਤੀ ਜਾਂਦੀ ਆ ਕਿ ਉਸ ਦੀ ਪਤਨੀ ਜਿਹੜੀ ਉਹ ਮਿਸਿੰਗ ਹੈਗੀ ਆ, ਉਸ ਦਾ ਨਹੀਂ ਪਤਾ ਲੱਗ ਰਿਹਾ। ਤੇ ਵੀਡੀਓ ਬਣਾ ਕੇ ਉਸ ਦੇ ਵੱਲੋਂ, ਜਿਸ ਦੇ ਵਿੱਚ ਉਹ ਆਪਣੀ ਪਤਨੀ ਤੇ ਵੀ ਇਲਜ਼ਾਮ ਲਾਉਂਦਾ, ਆਪਣੇ ਸੱਸ ਸਹੁਰੇ ਸਾਡੂ ਤਮਾਮ ਜਿਹੜੇ ਰਿਸ਼ਤੇਦਾਰਾਂ ਤੇ ਜਿਹੜੇ ਉਹ ਇਲਜ਼ਾਮ ਲਗਾਉਂਦਾ ਹੈਗਾ। ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਤੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਜਾਂਦੀ ਆ। ਤੇ ਬਾਅਦ ਦੇ ਵਿੱਚ ਇਹ ਖਬਰ ਸਾਹਮਣੇ ਆਉਂਦੀ ਆ ਕਿ ਉਨੱਤੀ ਤਰੀਕ ਨੂੰ ਜੋ ਮਨਪ੍ਰੀਤ ਕੌਰ ਘਰੋਂ ਗਈ ਸੀਗੀ, ਜਦੋਂ ਉਸਨੇ ਸਕੂਟਰੀ ਤੇ ਆਪਣੇ ਬੱਚਿਆਂ ਨੂੰ ਉਤਾਰਿਆ ਸੀਗਾ ਤੇ ਉਸ ਦੇ ਵੱਲੋਂ ਵੀ ਉਸੇ ਦਿਨ ਹੀ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਤੇ ਨਹਿਰ ਦੇ ਵਿੱਚ ਉਸਨੇ ਛਾਲ ਮਾਰ ਦਿੱਤੀ ਆ। ਤਾਂ ਪਤੀ ਪਤਨੀ ਜਿਹੜੇ ਉਹਨਾਂ ਨੇ ਦੋਨਾਂ ਨੇ ਜੀਵਨ ਲੀਲਾ ਸਮਾਪਤ ਕਰ ਲਈ ਆ। ਇੱਕ ਜੇਕਰ ਗੁਰਪ੍ਰੀਤ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵੱਲੋਂ ਉਨੱਤੀ ਤਰੀਕ ਨੂੰ ਹੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵੱਲੋਂ ਤਿੰਨ ਤਰੀਕ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ। ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ।
ਹਾਲਾਂਕਿ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਕਹਿਣਾ ਕਿ ਬਹੁਤ ਸਾਊ ਸਾਊ ਪਰਿਵਾਰ ਸੀਗਾ, ਕਈ ਵਾਰ ਘਰਾਂ ਦੇ ਵਿੱਚ ਕਲੇਸ਼ ਹੁੰਦੇ, ਕੋਈ ਕਲੇਸ਼ ਵੀ ਬਹੁਤਾ ਵੱਡਾ ਨਹੀਂ ਸੀਗਾ, ਪਰ ਅਜਿਹਾ ਕਲੇਸ਼ ਇਸ ਕਦਰ ਤੱਕ ਇੱਥੋਂ ਤੱਕ ਪਹੁੰਚ ਜਾਵੇਗਾ ਕਿ ਦੋਨੇ ਆਪਣੀ ਜ਼ਿੰਦਗੀ ਜਿਹੜੀ ਸਮਾਪਤ ਕਰ ਲੈਣਗੇ, ਅਜਿਹਾ ਕਿਸੇ ਨੇ ਨਹੀਂ ਸੋਚਿਆ ਸੀਗਾ। ਤਾਂ ਅਜਿਹੇ ਦੇ ਵਿੱਚ ਪਿੰਡ ਵਾਸੀਆਂ ਦਾ, ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹੁੰਦਾ ਉਹਦੇ ਤੋਂ ਜਿਹੜੀ ਇਹਦੀ ਪਤਨੀ ਆ ਉਹ ਮਨਪ੍ਰੀਤ ਕੌਰ, ਉਹ ਉਨੱਤੀ ਤਰੀਕ ਨੂੰ ਇੱਥੋਂ ਆਪਣੇ ਪੇਕੇ ਭਨੋਪਲੀ ਪਿੰਡ ਜੋ ਅਨੰਦਪੁਰ ਸਾਹਿਬ ਦੇ ਨੇੜੇ ਪੈਂਦਾ, ਉੱਥੇ ਚਲੀ ਗਈ ਸੀ ਤੇ ਆਪਣੇ ਬੱਚੇ ਤਿੰਨੋਂ ਬੱਚੇ ਲੈ ਕੇ, ਇੱਕ ਬੇਟਾ ਦੋ ਬੇਟੀਆਂ। ਪਰ ਜਦੋਂ ਉਨੱਤੀ ਤਰੀਕ ਨੂੰ ਇਹ ਫਤਿਹਗੜ੍ਹ ਸਾਹਿਬ ਚੋਂ ਪਹੁੰਚੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਚੌਂਕ ਆ ਉੱਥੇ ਪੁਲਿਸ ਦਾ ਨਾਕਾ ਹੋਣ ਕਰਕੇ ਇਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਥੋੜ੍ਹਾ ਨਾਕਾ ਕ੍ਰੋਸ ਕਰ ਲਓ, ਮੈਂ ਅੱਗੇ ਜਾ ਕੇ ਤੁਹਾਡੇ ਨਾਲ ਬੈਠਦੀ ਹਾਂ।
ਹੂੰ।
ਤੇ ਉਸ ਤੋਂ ਬਾਅਦ ਬੱਚੇ ਇਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਕੋਲ ਚਲੇ ਗਏ, ਜਿਹੜੀ ਕਿ ਉਹਨਾਂ ਨੂੰ ਉੱਥੇ ਇਹਨਾਂ ਦੀ ਮਾਤਾ ਇਹ ਨਹੀਂ ਮਿਲੀ।
ਅੱਛਾ।
ਮਾਤਾ ਨਾ ਮਿਲਣ ਕਰਕੇ ਕਾਫੀ ਜ਼ਿਆਦਾ ਇਹਨਾਂ ਨੇ ਉੱਥੇ ਲੱਭੀ, ਉਸ ਦਿਨ ਨਹੀਂ ਮਿਲਣ ਕਰਕੇ ਤੀਹ ਤਰੀਕ ਨੂੰ ਬੱਚੇ ਕਹਿੰਦੇ ਅਸੀਂ ਆਪਣੇ ਭਨੋਪਲੀ ਨਾਨਕੇ ਚਲੇ ਗਏ। ਜਦੋਂ ਉੱਥੇ ਚਲੇ ਗਏ ਉਹ ਤੋਂ ਬਾਅਦ ਤੀਹ ਤਰੀਕ ਨੂੰ ਬੱਚੇ ਤੋਂ ਬਾਅਦ ਇਹਨਾਂ ਨੇ ਆਪਣੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਵੀ ਸਾਡੀ ਮਾਤਾ ਜਿਹੜੀ ਗੁੰਮ ਹੋ ਗਈ। ਉਸ ਤੋਂ ਬਾਅਦ ਜੋ ਇਹਦਾ ਇਹਨਾਂ ਦੀ ਆਪਸ 'ਚ ਗੱਲਬਾਤ ਚੱਲਦੀ ਰਹੀ, ਉਹਨਾਂ ਨੇ ਜਾਣੀ ਇਹਨੂੰ ਜਿਹੜਾ ਹੈਗਾ ਪਰਿਵਾਰ ਨੂੰ ਕੋਈ ਦੱਸਿਆ ਨਹੀਂ ਵੀ ਸਾਡੇ ਕੋਲ ਇਹ ਆਈ ਆ, ਲੜਕੀ ਆਈ ਆ, ਨਾ ਆਈ ਆ। ਬੱਚਿਆਂ ਬਾਰੇ ਦੱਸਤਾ ਵੀ ਕੋਈ ਨਹੀਂ ਅਸੀਂ ਭੇਜ ਦਾਂਗੇ। ਪਰ ਇਹ ਬੰਦਾ ਜਦੋਂ ਵੀ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਚਲਿਆ ਗਿਆ, ਇਹਨੂੰ ਜਦੋਂ ਇਹਦੀ ਘਰ ਵਾਲੀ ਨਾ ਲੱਭੀ ਤਾਂ ਇਹਨੇ ਦੋ ਤਰੀਕ ਨੂੰ ਭਾਦਸੋਂ ਥਾਣੇ ਕੰਪਲੇਂਟ ਕਰੀ ਵੀ ਮੇਰੀ ਘਰ ਵਾਲੀ ਅਤੇ ਮੇਰੇ ਬੱਚੇ ਜਿਹੜੇ ਭਾਦਸੋਂ ਥਾਣੇ 'ਚ ਕੰਪਲੇਂਟ ਕਰੀ ਵੀ ਉਹ ਮੇਰੇ ਸਹੁਰੇ ਭੇਜ ਨਹੀਂ ਰਹੇ।
ਹੂੰ।
ਜਦੋਂ ਉਹਨਾਂ ਨਾਲ ਫੋਨ 'ਤੇ ਗੱਲ ਕਰੀ ਫਿਰ ਉਹਨਾਂ ਨੇ ਦੱਸਿਆ ਵੀ ਕਿ ਤੇਰੇ ਘਰ ਵਾਲੀ ਦਾ ਤਾਂ ਸਾਨੂੰ ਕੁਛ ਨਹੀਂ ਪਤਾ, ਵੀ ਉਹਦੇ ਬਾਰੇ ਇਹਨਾਂ ਨੇ ਕੋਈ ਸਪਸ਼ਟ ਨਹੀਂ ਦਿੱਤਾ ਉਹਨਾਂ ਨੇ ਜਵਾਬ। ਤਾਂ ਇਹ ਜਿਹੜਾ ਮੁੰਡਾ ਗੁਰਮੀਤ ਸਿੰਘ ਆ, ਇਹਨੇ ਤਿੰਨ ਤਰੀਕ ਨੂੰ ਸਵੇਰੇ ਕੱਲ੍ਹ ਤਿੰਨ ਵਜੇ ਇੱਕ ਆਪਣੀ ਵੀਡੀਓ ਬਣਾਈ। ਵੀਡੀਓ ਬਣਾ ਕੇ ਏਐਸਆਈ ਪਰਮਿੰਦਰ ਸਿੰਘ ਨੂੰ ਭਾਦਸੋਂ ਥਾਣੇ 'ਚ ਇੱਕ ਆਪਣੇ ਪਤਾ ਲੱਗਿਆ ਵੀ ਆਪਣੇ ਸਹੁਰਿਆਂ ਨੂੰ ਭੇਜਤੀ। ਉਹ ਤੋਂ ਬਾਅਦ ਚਾਰ ਵਜੇ ਇਹਨੇ ਸੁਬਾਹ ਸੁਸਾਈਡ ਕਰ ਲਿਆ, ਉਹ ਪੱਖੇ ਨਾਲ ਲਟਕ ਕੇ।
ਕਿਸ ਚੀਜ਼ ਨਾਲ ਕਰਿਆ? ਤੇ ਜਿਹੜੀ ਇਹਦੀ ਵਾਈਫ ਨੇ ਉਹ ਕੀ ਕੀਤਾ?
ਜਿਹੜੀ ਇਹਦੀ ਵਾਈਫ ਆ ਉਹਨੇ ਜਦੋਂ ਉਨੱਤੀ ਤਰੀਕ ਨੂੰ ਫਤਿਹਗੜ੍ਹ ਤੋਂ ਜਾਣ 'ਤੇ ਹੀ ਪਤਾ ਲੱਗਿਆ ਵੀ ਉਹਨੇ ਜੋ ਨਹਿਰ ਦੇ ਵਿੱਚ ਛਾਲ ਲਗਾ ਮਾਰਤੀ।
ਐਡਾ ਕੋਈ ਮੈਟਰ ਤਾਂ ਹੈਗਾ ਨਹੀਂ ਫਿਰ ਐਡਾ।
ਕੋਈ ਇਹਨਾਂ ਦਾ ਕੋਈ ਆਪਸੀ ਐਡਾ ਕੋਈ ਕਲੇਸ਼ ਨਹੀਂ ਸੀ, ਪਰ ਕਿਸੇ ਨੂੰ ਕੋਈ ਇਸ ਬਾਰੇ ਕੋਈ ਜ਼ਿਆਦਾ ਨਾ ਪਿੰਡ 'ਚ ਸੀ, ਵਧੀਆ ਪਰਿਵਾਰ ਸੀ, ਵਧੀਆ ਕੰਮ ਕਰਦਾ ਸੀ, ਵਧੀਆ ਬੱਚੇ ਪਾਲਦਾ ਸੀ, ਮਾਧਵ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ।
ਹੂੰ। ਕਿੰਨੇ ਕਿੰਨੇ ਬੱਚੇ ਨੇ ਇਹਦੇ ਪਿੱਛੇ?
ਬੱਚੇ ਤਿੰਨ ਨੇ, ਇੱਕ ਤਾਂ ਬੇਟੀ ਆ ਵੱਡੀ ਵੀਹ ਕੁ ਸਾਲ ਦੇ ਕਰੀਬ, ਬੀ ਏ ਪਾਰਟ ਟੂ 'ਚ ਪੜ੍ਹਦੀ ਆ, ਇੱਕ ਬੇਟਾ ਉਦੋਂ ਛੋਟਾ ਸਤਾਰਾਂ ਸਾਲ ਦਾ, ਇੱਕ ਉਦੋਂ ਛੋਟੀ ਬੱਚੀ ਨੌ ਦਸ ਸਾਲ ਦੀ ਤਕਰੀਬਨ।
ਜਦੋਂ ਸੁਸਾਈਡ ਕੀਤਾ ਗਾ ਉਹਨੇ ਨਾਮ ਵੀ ਲਿਆ ਗਾ, ਕਿਹਦਾ ਕਿਹਦਾ ਨਾਂ ਲਿਆ, ਕਿਉਂ ਲਿਆ?
ਤੇ ਘਰੇਲੂ।
ਜਿਹੜਾ ਉਹਨੇ ਸੁਸਾਈਡ ਦੇ ਵਿੱਚ ਨਾਮ ਲਿੱਤਾ ਜੀ ਚਾਰ ਜਣਿਆਂ ਦਾ, ਇੱਕ ਤਾਂ ਉਹਨੇ ਆਪਣੀ ਘਰ ਵਾਲੀ ਦੇ ਲਿੱਤਾ ਵੀ ਇਹਦੇ ਕਰਕੇ ਮੈਂ ਡਿਪਰੈਸ਼ਨ 'ਚ, ਇੱਕ ਉਹਨੇ ਆਪਣੇ ਸਾਡੂ ਦਾ ਅਤੇ ਇੱਕ ਉਹਨੇ ਆਪਣੀ ਸੱਸ ਦਾ, ਇੱਕ ਉਹਨੇ ਆਪਣੀ ਭਰਜਾਈ ਦਾ, ਬੜੇ ਭਰਾ ਦੀ ਘਰ ਵਾਲੀ ਦਾ, ਜਿਨ੍ਹਾਂ 'ਤੇ ਅਸੀਂ ਫਿਰ ਕੱਲ੍ਹ ਭਾਦਸੋਂ ਐਸ ਐਚ ਓ ਸਾਹਿਬ ਨੂੰ ਇਤਲਾਹ ਕਰੀ।
ਹੂੰ। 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 ਹੂੰ।
ਉਹਨਾਂ ਨੇ ਆ ਕੇ ਡੈੱਡ ਬੋਡੀ ਨੂੰ ਲਿਆ ਕੇ ਨਾਭੇ ਹੋਸਪਿਟਲ 'ਚ ਰੱਖਿਆ ਅਤੇ ਉਹਨਾਂ ਚਾਰਾਂ 'ਤੇ ਹੀ ਐਫ ਆਈ ਆਰ ਲਾਂਚ ਕਰੀ।
ਜਿਹੜੀ ਲੇਡੀਜ਼ ਦੀ ਆ ਉਹਦੀ ਕਿੱਥੇ ਮਿਲੀ ਡੈੱਡ ਬੋਡੀ?
ਜਿਹੜੀ ਲੇਡੀਜ਼ ਦੀ ਡੈੱਡ ਬੋਡੀ ਆ ਉਹ ਸਾਨੂੰ ਕੱਲ੍ਹ ਜਦੋਂ ਅਸੀਂ ਭਾਦਸੋਂ ਥਾਣੇ ਗਏ ਉੱਥੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਉਹ ਥਾਣਾ ਤਿਰਪੜੀ ਦੇ ਵਿੱਚ ਥਾਣਾ ਤਿਰਪੜੀ ਵਾਲਿਆਂ ਨੇ ਕੱਢੀ ਆ, ਕੋਈ ਜਿਹੜੀ ਉਹਨਾਂ ਦੇ ਸਰਕਲ 'ਚ ਨਹਿਰ ਪੈਂਦੀ ਹੈ, ਉਹਨਾਂ ਨੇ ਫਿਰ ਉੱਥੇ ਰਜਿੰਦਰਾ ਹਸਪੀਟਲ 'ਚ ਰੱਖਤੀ। ਜਿਹੜੇ ਮੰਗ ਤਾਂ ਦੋਨੋਂ ਹੀ ਇੱਕ ਦੂਜੇ ਖਤਮ ਹੋ ਲਏ, ਹੁਣ ਪਰਿਵਾਰ ਦੇ ਪਿੱਛੇ ਕੁਝ ਨਹੀਂ ਰਿਹਾ, ਬੱਚੇ ਹੀ ਨੇ। ਜੋ ਇਹਦੇ ਫਾਦਰ ਆ ਮੁੰਡੇ ਦਾ, ਪਹਿਲਾਂ ਹੀ ਉਹ ਐਕਸਪਾਇਰ ਹੋਏ ਪਏ ਨੇ, ਮਾਤਾ ਵੀ ਵਿਚਾਰੀ ਡਿਪਰੈਸ਼ਨ 'ਚ ਰਹਿੰਦੀ ਆ, ਪਰਿਵਾਰ 'ਚ ਹੈ ਹੀ ਕੋਈ ਨਹੀਂ, ਬੱਚੇ ਨੇ ਬਸ, ਜੋ ਬੱਚਿਆਂ ਦੀ ਮਦਦ ਹੋ ਸਕੇ।
ਇਹ ਜੀ ਕੱਲ੍ਹ ਨਾ ਸਾਨੂੰ ਇੱਕ ਇੰਟੀਮੇਸ਼ਨ ਆਈ ਸੀ ਪਿੰਡ ਪੂਨੀਵਾਲ ਤੋਂ। ਉਹਨਾਂ ਨੇ ਕਿਹਾ ਵੀ ਵੀ ਇੱਕ ਗੁਰਮੀਤ ਸਿੰਘ ਨਾਂ ਦਾ ਇਹ ਵਿਅਕਤੀ ਹੈ, ਜਿਹਦੀ ਉਮਰ ਤਕਰੀਬਨ ਚਾਲੀ ਪੰਤਾਲੀ ਸਾਲ ਉਮਰ ਹੋਈ, ਬਿਆਲੀ ਕੁ ਸਾਲ ਉਹਦੀ ਵੀ ਵੀ ਉਹਨੇ ਸੁਸਾਈਡ ਅਟੈਂਪਟ ਕਰ ਲਿਆ, ਆਪਣੇ ਆਪ ਨੂੰ ਫਾਹਾ ਲੈ ਕੇ ਸੁਸਾਈਡ ਕਰ ਲਈ ਸੀ ਅਤੇ ਉਹਦੀ ਉਹਨੇ ਕੁਛ ਕੁ ਪੱਚੀ ਤੀਹ ਸਕਿੰਟ ਦੀ ਵੀਡੀਓ ਪਾਈ ਸੀ, ਜਿਹਦੇ 'ਚ ਉਹਨੇ ਚਾਰ ਵਿਅਕਤੀਆਂ ਦੇ ਨਾਮ ਲਿਖਾਏ ਸੀ ਵੀ ਉਹਨੂੰ ਜਿਨ੍ਹਾਂ ਕਰਕੇ ਉਹ ਸੁਸਾਈਡ ਕਰ ਰਿਹਾ ਸੀ।
ਕਾਰਨ ਕੀ ਹੈ ਜੀ ਵੀ ਸੁਸਾਈਡ ਕਰਨ ਦਾ?
ਕਿਹਦੇ ਕਿਹਦੇ ਨਾਲ?
ਕਾਰਨ ਕਿਤੇ ਨਾ ਘਰੇ ਘਰੇਲੂ ਆਪਣਾ ਉਹਨਾਂ ਦਾ ਘਰੇਲੂ ਕਲੇਸ਼ ਜਿਹਾ ਹੋਇਆ ਹੋਣਾ ਕੋਈ ਦੋ ਦੋ ਤਿੰਨ ਦਿਨ ਪਹਿਲਾਂ, ਉਹਦੇ ਰਿਗਾਰਡਿੰਗ ਇਹਦੀ ਵਾਈਫ ਬੱਚਿਆਂ ਨੂੰ ਲੈ ਕੇ ਚਲ ਗਈ ਸੀ। ਤਾਂ ਉਹਦੇ ਰਿਗਾਰਡਿੰਗ ਉਹਨੇ ਆਪਦੀ ਵਾਈਫ ਦਾ ਨਾਂ ਲੈ ਕੇ ਅਤੇ ਆਪਣੀ ਇੱਕ ਸੱਸ ਦਾ, ਇੱਕ ਸਾਢੂ ਸੀ ਅਤੇ ਇੱਕ ਉਹਦੀ ਭਰਜਾਈ ਸੀ ਰਾਣੀ, ਉਹਦਾ ਨਾਂ ਲੈ ਕੇ ਫਿਰ ਉਹਨੇ ਵੀਡੀਓ ਬਣਾ ਕੇ ਪਾਈ ਸੀ।
ਤੇ ਉਹਦੇ ਘਰ ਵਾਲੀ ਨੇ ਕਿਉਂ ਕੀਤਾ ਸੁਸਾਈਡ ਜੀ?
ਲੇਡੀਜ਼
ਉਹਦੀ ਘਰ ਵਾਲੀ ਦੇ ਸੁਸਾਈਡ ਦਾ ਇਹੀ ਕਾਰਨ ਜੋ ਫਿਲਹਾਲ ਹੁਣ ਤੱਕ ਸਮਝ ਆਇਆ, ਜੋ ਕਿ ਉਹਨਾਂ ਪਰਿਵਾਰਾਂ ਨਾਲ ਗੱਲ ਕਰਕੇ ਵੀ ਉਹ ਤਿੰਨ ਜੇ ਇਹਦੇ ਸੁਸਾਈਡ ਤੋਂ ਤਿੰਨ ਦਿਨ ਤਿੰਨ ਚਾਰ ਦਿਨ ਪਹਿਲਾਂ ਉਹਦਾ ਆਪਸ 'ਚ ਲੜ ਕੇ ਤਾਂ ਉਹ ਆਪਦੇ ਬ- ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਪਰਿਵਾਰ ਚਲ ਗਈ ਸੀ ਅਤੇ ਰਾਹ ਦੇ ਵਿੱਚ ਜਦੋਂ ਫਤਿਹਗੜ੍ਹ ਸਾਹਿਬ ਕੋਲ ਉਤਰ ਕੇ ਬੱਚਿਆਂ ਨੂੰ ਅੱਗੇ ਚੱਲ ਕੇ ਆਪ ਕਿਤੇ ਚਲ ਗਈ ਸੀ, ਤਾਂ ਉਹਦੇ ਸੰਬੰਧ 'ਚ ਮੁੜ ਕੇ ਪਤਾ ਨਹੀਂ ਲੱਗਿਆ ਉਹ ਕਿੱਥੇ ਗਈ ਸੀ।
ਇਹ ਲੇਡੀਜ਼ ਦੀ ਕਿੱਥੇ ਮਿਲੀ ਸੀ ਡੈੱਡ ਬੋਡੀ?
ਇਹ ਲੇਡੀਜ਼ ਦੀ ਡੈੱਡ ਬੋਡੀ ਜੀ ਤ੍ਰਿਪੜੀ ਥਾਣੇ ਦਾ ਏਰੀਆ ਸੀ ਅਤੇ ਉਹਦੇ ਭਾਖੜਾ ਨਹਿਰ 'ਚ ਮਿਲੀ ਸੀ।
ਕੋਈ ਮਾਮੂਲੀ ਤਕਰਾਰ ਕਰਕੇ ਸਭ ਕੁਝ ਹੋ ਗਿਆ?
ਜਿਹੜੀ ਇਨੀਸ਼ੀਅਲ ਸਾਡੀ ਉਹਦੇ ਤੋਂ ਸਾਹਮਣੇ ਆ, ਉਹ ਐਂ ਹੀ ਮਾਮੂਲੀ ਤਕਰਾਰ ਜਿਹੀ ਹੋਈ ਆ, ਬਾਕੀ ਕੋਈ ਮੇਜਰ ਰੀਜਨ ਨਹੀਂ ਕੋਈ ਸਾਹਮਣੇ ਆਇਆ।
ਹੁਣ ਕਿਹਦੇ ਕਿਹਦੇ ਅਹ ਜਾਣੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਹੁਣ ਤੇ ਅਧੀਨ ਧਾਰਾ ਤੇ ਆਈ ਪੀ ਸੀ ਤਿੰਨ ਸੌ ਛੇ ਦੇ ਤਹਿਤ ਪਰਚਾ ਦਰਜ ਕੀਤਾ ਸੀ ਜੀ।
ਕਿਸ ਦੇ ਬਿਹਾਫ ਤੇ ਹੋਇਆ?
ਇਹ ਉਹਦੇ ਜਿਹੜਾ ਮਰਨ ਵਾਲਾ ਵਿਅਕਤੀ ਆ, ਉਹਦੇ ਭਰਾ ਯਾਦਵਿੰਦਰ ਦੇ।
ਇਹ ਦੋਵੇਂ ਮੀਆਂ ਬੀਬੀ ਦਾ ਥੋੜ੍ਹਾ ਬਹੁਤਾ ਨਾ ਆਪਸ ਦੇ ਵਿੱਚ ਘਰੇਲੂ ਜਿਵੇਂ ਕਲੇਸ਼ ਹੁੰਦਾ, ਉਹਦੇ ਤੋਂ ਜਿਹੜੀ ਇਹਦੀ ਪਤਨੀ ਆ।
ਤੇ ਇਸ ਵੇਲੇ ਦੀ ਮੰਦਭਾਗੀ ਖਬਰ ਨਾਭਾ ਦੇ ਪਿੰਡ ਸ਼੍ਰੀਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਤੀ ਪਤਨੀ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਦਰਅਸਲ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ, ਜਿਸ ਦੇ ਚੱਲਦੇ ਦੋਨਾਂ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਤਾਂ ਮ੍ਰਿਤਕ ਦੀ ਪਹਿਚਾਣ ਗੁਰਮੀਤ ਸਿੰਘ ਵਜੋਂ ਹੋਈ ਆ, ਜਦੋਂ ਕਿ ਉਸ ਦੀ ਪਤਨੀ ਦੀ ਪਹਿਚਾਣ ਮਨਪ੍ਰੀਤ ਕੌਰ ਦੇ ਵਜੋਂ ਹੋਈ ਆ। ਤਾਂ ਪੂਰਾ ਮਾਮਲਾ ਕੀ ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ, ਇਸ ਦੇ ਚੱਲਦੇ ਜੋ ਮਨਪ੍ਰੀਤ ਕੌਰ ਹੈਗੀ ਆ, ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਪਿੰਡ ਜੋ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਪਨੌਪਲੀ ਹੈਗੀ ਆ, ਤਾਂ ਉੱਥੇ ਉਹਨਾਂ ਨੂੰ ਲੈ ਜਾਂਦੀ ਆ। ਤਾਂ ਉਨੱਤੀ ਤਰੀਕ ਦਾ ਇਹ ਮਾਮਲਾ ਹੈਗਾ। ਉਨੱਤੀ ਤਰੀਕ ਨੂੰ ਮਨਪ੍ਰੀਤ ਕੌਰ ਆਪਣੇ ਇੱਕ ਬੇਟੇ ਤੇ ਦੋ ਬੇਟੀਆਂ ਨੂੰ ਲੈ ਕੇ ਸਕੂਟੀ ਤੇ ਸਵਾਰ ਹੋ ਕੇ ਪਨੌਪਲੀ ਪਿੰਡ ਜਾਂਦੀ ਹੈਗੀ ਆ। ਤਾਂ ਜਦੋਂ ਰਸਤੇ ਦੇ ਵਿੱਚ ਇੱਕ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਉੱਥੇ ਬੱਚਿਆਂ ਨੂੰ ਕਹਿੰਦੀ ਆ ਕਿ ਤੁਸੀਂ ਇੱਥੋਂ ਉਤਰ ਜਾਓ, ਪੁਲਿਸ ਦਾ ਨਾਕਾ ਲੱਗਿਆ ਹੋਇਆ ਤੇ ਅੱਗੇ ਜਾ ਕੇ ਮੈਂ ਤੁਹਾਨੂੰ ਸਕੂਟੀ ਤੇ ਫਿਰ ਚੜਾ ਲਵਾਂਗੀ। ਪਰ ਜਦੋਂ ਉਹ ਅੱਗੇ ਚਲੀ ਜਾਂਦੀ ਹੈ ਤੇ ਬੱਚੇ ਪਿੱਛੇ ਹੁੰਦੇ ਨੇ, ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਮਨਪ੍ਰੀਤ ਕੌਰ ਜਿਹੜੀ ਆ ਉੱਥੋਂ ਕਿਸੇ ਜਗ੍ਹਾ ਚਲੀ ਗਈ ਆ ਤੇ ਬਾਅਦ ਦੇ ਵਿੱਚ ਜਿਹੜੇ ਬੱਚੇ ਸੀਗੇ ਉਹ ਆਪਣੇ ਨਾਨਕੇ ਘਰ ਚਲੇ ਜਾਂਦੇ ਨੇ। ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ, ਘਰ ਦੇ ਵਿੱਚ ਪਹਿਲਾਂ ਹੀ ਕਲੇਸ਼ ਸੀਗਾ, ਪਰ ਉਸ ਨੂੰ ਨਾ ਹੀ ਆਪਣੇ ਬੱਚਿਆਂ ਬਾਰੇ ਕੁਝ ਪਤਾ ਲੱਗ ਰਿਹਾ ਸੀਗਾ ਤੇ ਨਾ ਹੀ ਆਪਣੀ ਪਤਨੀ ਬਾਰੇ। ਤੇ ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਗੱਲਬਾਤ ਕਰਦਾ, ਪਰ ਉਹਨਾਂ ਦੇ ਵੱਲੋਂ ਉਸ ਤਰ੍ਹਾਂ ਦਾ ਰਿਸਪਾਂਸ ਨਹੀਂ ਦਿੱਤਾ ਜਾਂਦਾ। ਤਾਂ ਉਨੱਤੀ ਤਰੀਕ ਦਾ ਇਹ ਮਾਮਲਾ ਸੀਗਾ, ਪਰ ਉਨੱਤੀ ਤੋਂ ਲੈ ਕੇ ਤਿੰਨ ਤਰੀਕ ਦੇ ਵਿਚਕਾਰ ਜੋ ਗੁਰਮੀਤ ਸਿੰਘ ਸੀਗਾ ਉਸ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਜਾਂਦੀ ਆ ਕਿ ਉਸ ਦੀ ਪਤਨੀ ਅਤੇ ਉਸ ਦੇ ਬੱਚੇ ਜਿਹੜੇ ਉਹ ਨਹੀਂ ਮਿਲ ਰਹੇ ਹੈਗੇ। ਹਾਲਾਂਕਿ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਹੈਗਾ ਕਿ ਮਨਪ੍ਰੀਤ ਕੌਰ ਉਹ ਹਜੇ ਤੱਕ ਉਸ ਦੇ ਬਾਰੇ ਕੁਝ ਨਹੀਂ ਪਤਾ ਲੱਗਿਆ, ਪਰ ਜਿਹੜੇ ਬੱਚੇ ਸੀਗੇ ਉਹ ਆਪਣੇ ਨਾਨਕੇ ਪਿੰਡ ਪਨੌਪਲੀ ਜਿਹੜੇ ਉਹ ਪਹੁੰਚ ਚੁੱਕੇ ਨੇ। ਤੇ ਉਸ ਤੋਂ ਬਾਅਦ ਗੁਰਮੀਤ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਜਦੋਂ ਉਹ ਖੌਫਨਾਕ ਕਦਮ ਚੁੱਕਦਾ ਹੈ।